ਬਾਈ ਜੀ, ਜਿੱਦਾਂ ਹੁਣ ਇਸ ਟਾਈਮ ਕਹਿ ਲਓ ਵੀ ਸ਼ਰ- ਸਰਸਾ ਸ਼ਾਂਤ ਆ ਜਿੱਦਾਂ, ਹਨਾ ਜੀ, ਜਦੋਂ ਅੱਪਰ ਪਹਾੜ ਦੇ ਵਿੱਚ ਮੀਂਹ ਪੈਂਦਾ ਏ ਤੇ ਉਦੋਂ ਤਾਂ ਅ, ਲੰਘਣਾ ਤਾਂ ਬਹੁਤ ਦੂਰ ਦੀ ਗੱਲ ਆ, ਸਾਈਡ ਤੇ ਖੜ ਕੇ ਦੇਖਣੇ 'ਚ ਵੀ ਸਰਸੇ ਨੂੰ ਡਰ ਲੱਗਦਾ।
ਹੂੰ
ਇਹ ਮੇਰੀ ਗੱਲ ਸ਼ਾਇਦ ਅ, ਜਿਹੜੇ ਸੁਣਦੇ ਹੋਣੇ ਅ, ਕਹਿ ਹਾਸੋਹੀਣੀ ਮੰਨਦੇ ਹੋਣੇ ਵੀ ਦਰਿਆ ਬਹੁਤ ਵੱਡੇ ਵੱਡੇ ਹੁੰਦੇ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਆ ਕੇ ਕਦੇ ਸਰਸਾ ਬਰਸਾਤਾਂ 'ਚ ਬਹੁਤ ਆਉਂਦਾ, ਹਨਾ, ਜਦੋਂ ਮੀਂਹ ਪੈਂਦਾ ਫਿਰ ਬਹੁਤ ਚੱਲਦਾ, ਤੇ ਤੁਸੀਂ ਇੱਕ ਵਾਰੀ ਦੇਖਿਓ ਜ਼ਰੂਰ ਵੱਡੇ ਪੁਲ ਤੇ ਖੜ ਕੇ, ਪਾਣੀ ਜਿੱਦਾਂ ਰਿੱਝਦਾ ਹੁੰਦਾ ਨਾ ਅੰਦਰੋਂ ਐਵੇਂ ਮਤਲਬ ਨਿਕਲਦਾ, ਜਿੱਦਾਂ ਥੱਲੇ ਧਰਤੀ 'ਚ ਧਰਤੀ 'ਚੋਂ ਪਾਣੀ ਨਿਕਲਦਾ ਉੱਪਰ ਨੂੰ, ਤੇ ਇੰਨਾ ਪਾਣੀ ਡਰਾਵਨਾ ਲੱਗਦਾ ਵੀ ਹਾਂਜੀ, ਭੈ ਆਉਂਦਾ ਜਿੱਦਾਂ ਦੇਖ ਕੇ।
ਹੂੰ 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 ਡਰ ਲੱਗਦਾ ਇੱਕ ਤਰ੍ਹਾਂ।
ਤੇ ਮੈਂ ਕਹਿੰਦਾ ਮੈਂ ਗਾਰੰਟੀ ਨਾਲ ਕਹਿ ਸਕਦਾ ਤੇ ਵੀ ਦੋ ਦਿਨ ਬੰਦਾ ਇਹਨੂੰ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਊਗੀ ਦੇਖ ਕੇ, ਸੋਚ ਕੇ ਸਿਰਫ, ਸੋਚ ਕੇ ਸਿਰਫ।
ਸੋਚ ਕੇ ਸਿਰਫ। ਪਰ ਪਰ ਜਦੋਂ ਗੁਰੂ ਮਹਾਰਾਜ ਤੇ ਛੋਟੇ ਸਾਹਿਬਜ਼ਾਦੇ ਪਾਰ ਕੀਤਾ ਹੋਊਗਾ ਤਾਂ ਕੀ ਦਿਮਾਗ ਦੇ ਵਿੱਚ ਹੋਊਗਾ ਜੀ? ਕਿਉਂਕਿ ਪਰਿਵਾਰ ਨਾਲ ਆਪਾਂ ਸੋਚ ਲੈਂਦੇ ਕਿ ਜੇ ਆਪਣੇ ਬੱਚਿਆਂ ਨੂੰ ਤਾਂ ਆਪਾਂ ਲੈ ਕੇ ਵੀ ਨਹੀਂ ਆਉਂਦੇ ਕਿਉਂਕਿ ਭਾਈ ਨਹੀਂ ਨਹੀਂ ਜਾਣਾ ਨਹੀਂ ਹੈਗਾ।
ਹਾਂਜੀ, ਉਹਨਾਂ ਜੀ, ਉਹਨਾਂ ਦੀ ਅ, ਕਹਿ ਲਓ ਪਰਵਰਿਸ਼, ਉਹਨਾਂ ਦੀ ਅ, ਗੁਰਬਾਣੀ ਦੀ, ਇਸੇ ਇਸੇ ਨੂੰ ਕਹਿੰਦੇ ਗੁਰਬਾਣੀ ਦੀ ਸ਼ਕਤੀ ਹੈ ਨਾ ਜੀ।
ਹੂੰ ਹੂੰ
ਜਿਹੜਾ ਗੁਰਬਾਣੀ ਜਦੋਂ ਪੜ੍ਹਦੇ ਆ ਤੇ ਗੁਰਬਾਣੀ ਅੰਦਰੋਂ ਪੁਸ਼ ਕਰਦੀ ਆ ਬੰਦੇ ਨੂੰ, ਐਨਰਜੀ ਦਿੰਦੀ ਆ, ਉਹ ਜਿਹੜਾ ਬੰਦਾ ਪੜ੍ਹਦਾ ਉਹੀ ਇਹ ਚੀਜ਼ ਸਮਝ ਸਕਦਾ ਵੀ ਉਹ ਫਿਰ ਮੌਤ ਇੱਕ ਮੌਤ ਇੱਕ ਕੰਸੈਪਟ ਆ, ਜਿਹਨੂੰ ਮੌਤ ਦਾ ਕੰਸੈਪਟ ਵਧੀਆ ਪਤਾ ਲੱਗ ਗਿਆ ਚੰਗੇ ਤਰੀਕੇ ਨਾਲ ਤੇ ਫਿਰ ਮੌਤ ਤੋਂ ਡਰਦਾ ਨਹੀਂ, ਤੇ ਉਹਦੇ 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 ਉਹਦਾ ਟਾਰਗੇਟ ਉਹ ਵੱਡਾ ਹੋ ਜਾਂਦਾ ਹਨਾ।
ਹੂੰ ਡਰਦਾ ਨਹੀਂ।
ਜਦੋਂ ਟਾਰਗੇਟ ਤੁਹਾਡਾ ਵੱਡਾ ਏ ਫਿਰ ਇਹ ਚੀਜ਼ਾਂ ਛੋਟੀਆਂ ਲੱਗਦੀਆਂ ਸਾਨੂੰ ਸਾਰੀਆਂ ਹੀ।
ਹੂੰ ਇਹ ਚੀਜ਼ਾਂ ਛੋਟੀਆਂ ਲੱਗਦੀਆਂ ਨੇ ਕਿ।
ਜੀ ਜੀ।